ਹਾਂਜੀ ਦੋਸਤੋ, ਜਾਗੋ ਰਾਖੇ ਸਾਈਆਂ ਮਾਰ ਸਕੇ ਨਾ ਕੋਏ। ਜਦੋਂ ਉਸ ਪਰਮਾਤਮਾ ਵਾਹਿਗੁਰੂ ਦੀ ਮਿਹਰ ਹੋ ਜਾਵੇ ਤਾਂ ਉਹ ਮੌਤ ਦੇ ਮੂੰਹ ਦੇ ਵਿੱਚੋਂ ਵੀ ਕੱਢ ਲਿਆਉਂਦਾ ਹੈ, ਜਿਸ ਤਰ੍ਹਾਂ ਤੁਸੀਂ ਵੀਡੀਓ ਦੇ ਵਿੱਚ ਦੇਖ ਰਹੇ ਹੋ। ਅਕਸਰ ਜਿਹੜੀਆਂ ਕੁੰਡੀਆਂ ਦੇ ਨਾਲ ਮੱਛੀਆਂ ਫੜੀਆਂ ਜਾਂਦੀਆਂ ਹਨ, ਮੱਛੀ ਦੇ ਮੂੰਹ ਦੇ ਵਿੱਚ ਫਸੀਆਂ ਹੋਈਆਂ ਕੁੰਡੀਆਂ ਨੂੰ ਮੱਛੀ ਆਪਣੇ ਨਾਲ ਪਾਣੀ ਦੇ ਅੰਦਰ ਲੈ ਜਾਂਦੀ ਹੈ। ਕੁੰਡੀਆਂ ਦੇ ਨਾਲ ਲੱਗਿਆ ਹੋਇਆ ਧਾਗਾ ਕਿਸੇ ਚੀਜ਼ ਦੇ ਵਿੱਚ ਫਸ ਜਾਂਦਾ ਹੈ, ਜਿਸ ਕਾਰਨ ਮੱਛੀ ਕਾਫੀ ਸਮੇਂ ਤੱਕ ਤੜਫਦੀ ਰਹਿੰਦੀ ਹੈ। ਮੱਛੀ ਆਪਣੀ ਮੌਤ ਦੇ ਨਾਲ ਲੜ ਰਹੀ ਹੁੰਦੀ ਹੈ। ਜਦੋਂ ਗੋਤਾਖੋਰ ਵੀਰ ਇਸ ਤੜਫਦੀ ਹੋਈ ਮੱਛੀ ਨੂੰ ਦੇਖਦਾ ਹੈ, ਗੋਤਾਖੋਰ ਵੀਰ ਵੱਲੋਂ ਮੱਛੀ ਦੇ ਮੂੰਹ ਦੇ ਵਿੱਚੋਂ ਕੁੰਡੀਆਂ ਕੱਢ ਦਿੱਤੀਆਂ ਜਾਂਦੀਆਂ ਹਨ। ਵੱਲੋਂ ਇਸ ਮੱਛੀ ਦੀ ਜਾਨ ਬਚਾ ਲਈ ਜਾਂਦੀ ਹੈ। ਦੋਸਤੋ, ਕਹਿੰਦੇ ਹੁੰਦੇ ਹਨ ਕਿ ਮਾਰਨ ਵਾਲੇ ਨੂੰ ਬਚਾਉਣ ਵਾਲਾ ਬਲੀ ਹੁੰਦਾ ਹੈ। ਕਮੈਂਟਾਂ ਦੇ ਵਿੱਚ ਸਤਨਾਮ ਸ੍ਰੀ ਵਾਹਿਗੁਰੂ ਲਿਖ ਕੇ ਵੀਡੀਓ ਨੂੰ ਅੱਗੇ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦੇਣਾ। ਜੇਕਰ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਆਏ ਹੋ, ਚੈਨਲ ਨੂੰ ਸਬਸਕ੍ਰਾਈਬ ਅਤੇ ਬੈਲ ਆਈਕਨ ਨੂੰ ਜ਼ਰੂਰ ਪ੍ਰੈਸ ਕਰ ਲੈਣਾ। ਮਿਲਦੇ ਹਾਂ ਕਿਸੇ ਨਵੀਂ ਵੀਡੀਓ ਦੇ ਨਾਲ, ਉਦੋਂ ਤੱਕ।